ਦੋ ਨੌਜਵਾਨ ਚੋਰੀ ਦੇ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕੀਤੇ ਜਾਣ ਦੀ ਮੰਗ ਹੈ। ਪੰਜਾਬ ਦੀ ਨੌਜਵਾਨ ਪੀੜ੍ਹੀ ਐਸ਼ ਪ੍ਰਸਤੀ ਵਿੱਚ ਪੈ ਚੁੱਕੀ ਹੈ, ਮਿਹਨਤ ਕਰਨਾ ਨਹੀਂ ਚਾਹੁੰਦੀ, ਮਿਹਨਤ ਕਰਨ ਦੀ ਬਜਾਏ ਚੋਰੀਆਂ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੀ ਹੈ। ਪਰ ਨੌਜਵਾਨ ਪੀੜ੍ਹੀ ਨੂੰ ਇਹ ਨਹੀਂ ਪਤਾ ਕਿ ਜਿਹੜਾ ਉਹ ਕੰਮ ਕਰ ਰਹੇ ਨੇ, ਇੱਕ ਨਾ ਇੱਕ ਦਿਨ ਉਹ ਪੁਲਿਸ ਦੇ ਅੜਿੱਕੇ ਜ਼ਰੂਰ ਆਉਣਗੇ, ਜਿਸ ਦੇ ਤਹਿਤ ਨਾਭਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਚਾਰ ਚੋਰੀ ਦੇ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕੀਤਾ ਹੈ। ਇਹਨਾਂ ਨੌਜਵਾਨਾਂ ਦੀ ਉਮਰ ਮਹਿਜ ਅਠਾਰਾਂ ਵਰ੍ਹਿਆਂ ਦੀ ਹੈ। ਇਹਨਾਂ ਨੌਜਵਾਨਾਂ ਨੇ ਚੋਰੀ ਦੇ ਮੋਟਰਸਾਈਕਲ ਨਾਭਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਚੋਰੀ ਕੀਤੇ ਸੀ। ਨਾਭਾ ਪੁਲਿਸ ਨੇ ਇਹਨਾਂ ਨੌਜਵਾਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਨਾਭਾ ਕੋਤਵਾਲੀ ਦੇ ਇੰਚਾਰਜ ਜਸਵਿੰਦਰ ਸਿੰਘ ਖੋਖਰ ਨੇ ਦੱਸਿਆ ਕਿ ਅਸੀਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੀ ਉਮਰ ਮਹਿਜ ਅਠਾਰਾਂ ਵਰ੍ਹਿਆਂ ਦੇ ਨਜ਼ਦੀਕ ਹੈ। ਇਹ ਨੌਜਵਾਨ ਆਪਣੀ ਐਸ਼ ਪ੍ਰਸਤੀ ਦੇ ਵਾਸਤੇ ਮੋਟਰਸਾਈਕਲ ਚੋਰੀ ਕਰਦੇ ਸੀ। ਇਹਨਾਂ ਕੋਲੋਂ ਅਸੀਂ ਚਾਰ ਮੋਟਰਸਾਈਕਲ ਬਰਾਮਦ ਕੀਤੇ ਹੈ। ਇਹਨਾਂ ਨੇ ਇਹ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਸੀ। ਇਹਨਾਂ ਦੋਵੇਂ ਨੌਜਵਾਨਾਂ ਦੀ ਪਹਿਚਾਣ ਹਰਪ੍ਰੀਤ ਦਾਸ ਅਤੇ ਗੌਤਮ ਦੇ ਵਜੋਂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ ਇਹਨਾਂ ਦੇ ਖਿਲਾਫ ਚੋਰੀ ਦੇ ਮੁਕੱਦਮੇ ਦਰਜ ਕਰਕੇ ਪੜਤਾਲ ਕਰ ਰਹੇ ਹਾਂ। ਅਸੀਂ ਇਹਨਾਂ ਸੰਬੰਧੀ ਹੋਰ ਪੁੱਛਗਿੱਛ ਵੀ ਕਰ ਰਹੇ ਹਾਂ ਕਿ ਇਹ ਮੋਟਰਸਾਈਕਲ ਕਿੱਥੇ ਵੇਚਦੇ ਸੀ ਅਤੇ ਹੁਣ ਤੱਕ ਇਹਨਾਂ ਨੇ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਨੇ। ਇਸ ਸੰਬੰਧੀ ਅਸੀਂ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਤਫਤੀਸ਼ ਕਰਾਂਗੇ। ਇਹਨਾਂ ਦੋਵੇਂ ਨੌਜਵਾਨਾਂ ਤੇ ਪਹਿਲਾਂ ਵੀ ਦੱਸਿਆ ਗਿਆ ਕਿ ਮਾਮਲੇ ਦਰਜ ਨੇ। ਐਸਐਚਓ ਖੋਖਰ ਨੇ ਦੱਸਿਆ ਕਿ ਚੋਰਾਂ ਨੂੰ ਅਸੀਂ ਸਖਤ ਚੇਤਾਵਨੀ ਵੀ ਦਿੱਤੀ ਹੋਈ ਹੈ ਅਤੇ ਇੱਕ ਵਾਰੀ ਫੇਰ ਚੇਤਾਵਨੀ ਦੇ ਰਹੇ ਹਾਂ ਕਿ ਚੋਰੀਆਂ ਬੰਦ ਕਰੋ, ਮਿਹਨਤ ਮੁਸ਼ੱਕਤ ਨਾਲ ਆਪਣੀ ਜ਼ਿੰਦਗੀ ਬਸਰ ਕਰੋ, ਨਹੀਂ ਤਾਂ ਤੁਹਾਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ।
ਅਸੀਂ ਜੀ ਅ, ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਜੀ, ਜਿਨ੍ਹਾਂ ਤੋਂ ਸਾਨੂੰ ਚਾਰ ਮੋਟਰਸਾਈਕਲ ਬਰਾਮਦ ਹੋਏ ਨੇ। ਇਹ ਚੋਰੀ ਦਾ ਕਰਦੇ ਸੀਗੇ ਇਹ ਮੁੰਡੇ ਤੇ ਚਾਰ ਮੋਟਰਸਾਈਕਲ ਜਿਹੜੇ ਸਾਨੂੰ ਬਰਾਮਦ।
ਕਿੱਥੋਂ ਬਰਾਮਦ ਕੀਤੇ ਨੇ, ਕਿਵੇਂ ਬਰਾਮਦ?
ਇਹ ਜੀ ਚਾਰ ਸਪਲੈਂਡਰ ਮੋਟਰਸਾਈਕਲ ਸੀਗੇ, ਦੋ ਤਾਂ ਇਹ ਦੋ ਮੁੰਡੇ ਅਲੱਗ ਅਲੱਗ ਸੀਗੇ, ਅਸੀਂ ਅ, ਇੱਕ ਨੋਮੀਨੇਟ ਕੀਤਾ ਸੀਗਾ, ਅ, ਜਿਹਨੂੰ ਅਰੈਸਟ ਕੀਤਾ ਸੀਗਾ, ਦੋ ਉਹਨਾਂ ਤੋਂ ਮਿਲ ਗਏ ਸੀਗੇ ਤੇ ਦੋ ਮੋਟਰਸਾਈਕਲ ਅਸੀਂ ਇਹਨਾਂ ਤੋਂ ਰਿਕਵਰ ਕਰਾਏ ਨੇ, ਇੱਥੇ ਕਢਾਏ ਹੋਏ ਸੀਗੇ।
ਕਿੱਥੋਂ ਕਿੱਥੋਂ ਚੋਰੀ ਕੀਤੀ?
ਇਹ ਲੋਕਲ ਜੀ ਇੱਥੋਂ ਨਾਭੇ ਤੋਂ ਚੋਰੀ ਕੀਤੇ ਸੀਗੇ ਬਾਜ਼ਾਰ।
ਸਟੇਟਸ ਕੀ ਹੈ ਜੀ ਇਹਨਾਂ ਦਾ, ਕਿੰਨੀ ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਜੀ ਅ, ਸਾਰੀ ਉੱਨੀ ਵੀਹ ਵੀਹ ਸਾਲ ਦੀ ਉਮਰ ਹੈ ਇਹਨਾਂ ਦੀ।
ਕੀ ਸਟੇਟਸ ਕੀ ਹੈ ਜੀ?
ਬਸ ਜੀ ਇਹ ਮੁੰਡੇ ਦਿਹਾੜੀ ਦਿਹੂੜੀ ਕਰਦੇ ਨੇ ਤੇ ਨਾਲ ਆਹ ਚੋਰੀ ਵਗੈਰਾ ਕਰਦੇ।
ਚੋਰੀ ਕਿਉਂ ਕਰਦੇ ਨੇ? ਨਸ਼ੇ ਦੀ ਕੀਤੀ ਜਾਂ ਫਿਰ ਹੋਰ ਕਿਸੇ ਕਾਰਨ?
ਨਹੀਂ, ਨਸ਼ੇ ਵੀ ਕੋਈ ਨਹੀਂ ਇਹਨਾਂ ਨੇ ਮਤਲਬ ਕੋਈ ਹੈਗੇ ਇਹ ਨਸ਼ੇੜੀ ਨਹੀਂ ਮੁੰਡੇ, ਇਹ ਵੈਸੇ ਹੀ ਬਸ ਮੁੰਡੇ ਤੁਸੀਂ ਲਾ ਲਓ ਵੀ ਨਵੀਂ ਉਮਰ ਆ ਵੀ ਸਮਝ ਨਹੀਂ ਹੈਗੀ ਇੰਨਾ, ਇਹ ਕੰਮ 'ਚ ਪੈ ਗਏ।
ਹੁਣ ਫਰਦਰ ਕੀ ਕਾਰਵਾਈ?
ਫਰਦਰ ਜੀ ਇਹਨਾਂ ਦੇ ਐਫ ਆਈ ਆਰ ਦੇ ਦਿੱਤੀ ਅਸੀਂ, ਚਾਰ ਮੋਟਰਸਾਈਕਲ ਰਿਕਵਰ ਹੋ ਚੁੱਕੇ ਨੇ ਹੁਣ ਤੱਕ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਆ, ਹੋਰ ਦੇਖਦੇ ਉਹਨਾਂ ਦੀ ਹੋਰ ਬਰਾਮਦ।
ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਜੀ?
ਪਹਿਲਾਂ ਹੈਗਾ ਜੀ ਇਹਨਾਂ ਦੇ ਪਰਚਾ ਹੈਗਾ ਚੋਰੀ ਦਾ ਜੀ ਦੋਨਾਂ ਦੇ।
ਦੋਵਾਂ ਦੋਵਾਂ ਦੀ ਹੈ? ਕੀ ਕੀ ਨਾਮ ਕੀ ਨੇ ਜੀ?
ਉਹਨਾਂ ਦਾ ਨਾਮ ਹੈ ਜੀ ਉਹਨਾਂ ਦਾ ਹਰਪ੍ਰੀਤ ਦਾਸ ਪੁੱਤਰ ਪਵਨ ਦਾ, ਇੱਕ ਗੌਤਮ ਆ ਸਨ of Vinod Kumar.
ਕਾਫੀ ਸਾਵਧਾਨੀ ਤੋਂ ਬਿਨਾਂ ਲੋਕ ਕਾਫੀ ਸਾਰੇ ਆਪਣੇ ਲੋਕਾਂ ਨੂੰ ਜਿਹੜੇ ਹੈਗੇ ਆ ਪਤਾ।
ਬਿਲਕੁਲ ਜੀ, ਅਸੀਂ ਮੋਟਰਸਾਈਕਲ ਜਿਹੜੇ ਚਾਰ ਨੇ ਨਾਭੇ ਤੋਂ ਫੜੇ ਨੇ, ਅਸੀਂ ਲਿਸਟ ਵੀ ਸ਼ੇਅਰ ਕਰਾਂਗੇ ਤੇ ਜਿਨ੍ਹਾਂ ਦਾ ਹੈਗਾ ਉਸ ਸਪੁਰਦਾਰੀ ਲਾ ਕੇ ਉਹ ਮੋਟਰਸਾਈਕਲ ਲੈ ਸਕਦੇ ਨੇ।
ਚੋਰਾਂ ਨੂੰ ਕੀ ਸਖਤ ਚੇਤਾਵਨੀ ਹੈ ਜਿਹੜੇ?
ਚੋਰਾਂ ਨੂੰ ਸਖਤ ਚੇਤਾਵਨੀ ਹੈ ਜੀ ਵੀ ਚੋਰੀ ਨਾ ਕੀਤੀ ਜਾਵੇ, ਆਪਣਾ ਮਿਹਨਤ ਮਜ਼ਦੂਰੀ ਕਰਕੇ ਤੁਸੀਂ ਸਾਰੇ ਠੀਕ ਠਾਕ ਹੋ, ਆਪਣਾ ਮਿਹਨਤ ਨਾਲ ਆਪਣਾ ਕੰਮ ਕਰਕੇ ਆਪਣੀ ਰੋਟੀ ਖਾਓ ਅਤੇ ਆਹ ਮਾੜੇ ਕੰਮਾਂ 'ਚ ਨਾ ਪਓ। ਤੁਹਾਡਾ ਰਿਕਾਰਡ ਖਰਾਬ ਹੁੰਦਾ, ਅੱਗੇ ਫਰਦਰ ਕੋਈ ਤੁਸੀਂ ਜੋਬ ਲੈਣੀ ਹੈ, ਬਾਹਰ ਅੰਦਰ ਜਾਣਾ, ਉਹਦੇ 'ਚ ਵੀ ਤੁਹਾਨੂੰ ਦਿੱਕਤ ਆਉਂਦੀ ਹੈ। ਸੋ ਮਾੜਾ ਕੰਮ ਨਾ ਕਰੋ, ਪੁਲਿਸ ਤੋਂ ਕੋਈ ਬਚ ਨਹੀਂ ਸਕਦਾ, ਜਿਹੜਾ ਵੀ ਕਰੂਗਾ ਤੇ ਫੜਿਆ ਜਾਊਗਾ ਤੇ ਉਹਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।